ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 18-19 ਅਪਰੈਲ 2025 ਪੰਜਾਬ ਦੇ ਮੌਸਮ ਦੀ, ਕਿ ਅੱਜ 18 ਤੇ ਕੱਲ੍ਹ 19 ਨੂੰ 2 ਦਿਨ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ। ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਹੀ ਤੋਂ ਸਹੀ ਜਾਣਕਾਰੀ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ 18 ਅਪਰੈਲ ਦੀ ਆਪਾਂ ਗੱਲ ਕਰੀਏ, 18 ਅਪਰੈਲ ਨੂੰ ਸਵੇਰ ਦੇ ਸਮੇਂ ਤਕਰੀਬਨ 9-10 ਵਜੇ ਤੱਕ ਪੂਰਬੀ ਹਵਾਵਾਂ ਥੋੜ੍ਹੀ ਨੋਰਮਲ ਰਫ਼ਤਾਰ ਦੀਆਂ ਵਗਣਗੀਆਂ, ਪਰ ਜਿਵੇਂ ਜਿਵੇਂ ਵੀਰੋ ਦਿਨ ਅੱਗੇ ਨੂੰ ਵਧੇਗਾ, ਉਸੇ ਤਰ੍ਹਾਂ ਜੋ ਹਵਾਵਾਂ ਨੇ ਤੇਜ਼ ਰਫ਼ਤਾਰ ਦੀਆਂ ਹੁੰਦੀਆਂ ਜਾਣਗੀਆਂ। ਕੁਛ ਕੁਛ ਖੇਤਰਾਂ ਦੇ ਵਿੱਚ ਵੀਰੋ ਅੱਜ ਜੋ ਪੂਰਬੀ ਹਵਾਵਾਂ ਨੇ ਉਹ ਤਕਰੀਬਨ 15 ਤੋਂ ਲੈ ਕੇ 25-30 ਕਿਲੋਮੀਟਰ ਦੀ ਰਫ਼ਤਾਰ ਤੱਕ ਦੀਆਂ ਤੇਜ਼ ਹਵਾਵਾਂ ਆਪਾਂ ਨੂੰ ਪੂਰਬੀ ਚੱਲਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਕੁਛ ਖੇਤਰਾਂ ਦੇ ਵਿੱਚ ਜੋ ਮਾਝੇ ਦੁਆਬੇ ਦੇ ਖੇਤਰ ਨੇ ਵੀਰ, ਉਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਤੇਜ਼ ਹਵਾ, ਜ਼ਿਆਦਾ ਹਨੇਰੀ ਨੁਮਾ ਹਵਾ ਵੀ ਚੱਲਦੀ ਦੇਖਣ ਨੂੰ ਮਿਲ ਸਕਦੀ ਹੈ। ਇੱਕਾ ਦੁੱਕਾ ਖੇਤਰਾਂ ਦੇ ਵਿੱਚ ਵੀਰੋ ਮੀਂਹ, ਹਨੇਰੀ, ਗਰਜ ਚਮਕ ਇੱਦਾਂ ਦਾ ਮਾਹੌਲ ਵੀ ਦੇਖਣ ਨੂੰ ਮਿਲ ਸਕਦਾ ਹੈ ਤਕਰੀਬਨ ਦੁਪਹਿਰ ਦੇ ਆਸ-ਪਾਸ ਤੋਂ ਬਾਅਦ ਦੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਵੀਰੋ ਜੇਕਰ ਆਪਾਂ ਗੱਲ ਕਰੀਏ ਕੱਲ੍ਹ 19 ਦੀ, ਕੱਲ੍ਹ 19 ਨੂੰ ਪੰਜਾਬ ਦੇ ਤਕਰੀਬਨ ਵੀਰੋ ਸਾਰੇ ਹੀ ਖੇਤਰਾਂ ਦੇ ਵਿੱਚ ਤੇਜ਼ ਰਫ਼ਤਾਰ ਦੀਆਂ ਹਵਾਵਾਂ, ਤਕਰੀਬਨ 35-40 ਕਿਲੋਮੀਟਰ ਦੀਆਂ ਹਨੇਰੀ ਨੁਮਾ ਹਵਾਵਾਂ ਵੀਰੋ ਪੂਰਬੀ ਦਿਸ਼ਾ ਤੋਂ ਸਾਰਾ ਹੀ ਦਿਨ ਵਗਦੀਆਂ ਰਹਿਣਗੀਆਂ। ਇਹ ਹਵਾਵਾਂ ਐਂ ਨਹੀਂ ਕਿ ਕੁਛ ਘੰਟਾ 2 ਘੰਟੇ ਬਾਅਦ ਚੱਲ ਕੇ ਰੁਕ ਗਈਆਂ, ਸੋ ਨਿਰੰਤਰ ਇਹ ਹਵਾਵਾਂ ਵੀਰੋ ਤਕਰੀਬਨ 10, 12, 15 ਘੰਟੇ ਤੱਕ ਲਗਾਤਾਰ ਹਵਾਵਾਂ ਤੇਜ਼ ਪੂਰਬੀ ਚੱਲਦੀਆਂ ਰਹਿਣਗੀਆਂ। ਬਾਕੀ ਵੀਰੋ ਸ਼ਾਮ ਦੇ ਸਮੇਂ ਤੱਕ ਜੇਕਰ ਆਪਾਂ ਗੱਲ ਕਰੀਏ, ਤਕਰੀਬਨ 6 ਤੋਂ ਲੈ ਕੇ ਜੋ 10-12 ਵਜੇ ਤੱਕ ਦਾ ਰਾਤ ਦਾ ਸਮਾਂ ਹੋਵੇਗਾ, ਉਹਨਾਂ ਸਮਿਆਂ ਦੇ ਵਿੱਚ ਵੀਰੋ ਪੰਜਾਬ ਦੇ ਜੋ ਦੱਖਣ ਪੂਰਬੀ ਭਾਗ ਨੇ, ਜਿਵੇਂ ਕਿ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਛੋਟੀ ਮੋਟੀ ਬੱਦਲੀ ਕਾਰਵਾਈਆਂ ਜਾਂ ਗਰਜ ਚਮਕ ਜਾਂ ਤੇਜ਼ ਹਨੇਰੀ ਇੱਦਾਂ ਦਾ ਵੀਰੋ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਅੱਜ 18 ਦੀ ਅਪਡੇਟ ਹੈ ਕਿ ਅੱਜ 18 ਦੀ ਰਾਤ ਨੂੰ ਵੀਰੋ ਆਪਾਂ ਨੂੰ ਥੋੜ੍ਹਾ ਮੋਟਾ ਮੌਸਮ ਵਿੱਚ ਗੜਬੜੀ ਇਹਨਾਂ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕੱਲ੍ਹ 19 ਨੂੰ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਤੇਜ਼ ਰਫ਼ਤਾਰ ਦੀਆਂ ਹਵਾਵਾਂ ਵਗਦੀਆਂ ਰਹਿਣਗੀਆਂ। ਮੀਂਹ ਦੇ ਚਾਂਸ ਘੱਟ ਹੀ ਹੋਣਗੇ। ਹਨੇਰੀ ਨੁਮਾ ਜੋ ਹਵਾਵਾਂ ਨੇ ਉਹ ਵੀਰੋ ਤਕਰੀਬਨ ਲੰਬੇ ਸਮੇਂ ਤੱਕ ਚੱਲਦੀਆਂ ਹੀ ਰਹਿਣਗੀਆਂ। ਬਾਕੀ ਵੀਰੋ ਮੌਸਮ ਦੇ ਵਿੱਚ ਜੇ ਕੋਈ ਹੋਰ ਬਦਲਾਅ ਆਪਾਂ ਨੂੰ ਦੇਖਣ ਨੂੰ ਮਿਲਦਾ ਆਉਂਦੇ ਸਮੇਂ ਦੇ ਵਿੱਚ, ਤਾਂ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਜਾਣਕਾਰੀ ਕਿਸਾਨ ਵੀਰਾਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਸੋ ਅੱਜ ਵੀਰੋ ਇੱਕ ਵਾਰੀ ਆਪਾਂ ਡਿਟੇਲ ਦੇ ਵਿੱਚ ਕਹਿ ਦਈਏ ਕਿ ਵੀਰੋ ਅੱਜ ਤਕਰੀਬਨ ਪੰਜਾਬ ਦਾ ਜੋ ਮੌਸਮ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਦੁਪਹਿਰ ਦੇ ਆਸ-ਪਾਸ ਤੁਹਾਨੂੰ ਥੋੜ੍ਹੀ ਮੋਟੀ ਗੜਬੜ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸ਼ਾਮ ਦੇਰ ਰਾਤ ਦੇ ਸਮੇਂ ਦੇ ਵਿੱਚ ਵੀਰੋ ਇਹ ਸਿਸਟਮ ਦਾ ਪ੍ਰਭਾਵ ਹੈ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੁਕਤਸਰ ਸਾਹਿਬ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਟੁੱਟਵੀਆਂ ਕਾਰਵਾਈਆਂ, ਬੱਦਲੀ ਕਾਰਵਾਈਆਂ ਜਾਂ ਗਰਜ ਚਮਕ ਜਾਂ ਤੇਜ਼ ਹਵਾ ਹਨੇਰੀ ਇੱਦਾਂ ਦਾ ਮਾਹੌਲ ਵੀਰੋ ਕੁਛ ਕੁਛ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਆਪਾਂ ਕੱਲ੍ਹ ਦੀ ਸਾਰੀ ਜਾਣਕਾਰੀ ਲੈ ਕੇ ਫੇਰ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਉਦੋਂ ਤੱਕ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।